ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜੇਕਰ ਤੁਹਾਡੀ ਕਿਸਮਤ ਸਾਥ ਨਹੀਂ ਦੇ ਰਹੀ, ਤੁਸੀਂ ਹਮੇਸ਼ਾ ਇਹੀ ਸੋਚਦੇ ਹੋ ਕਿ ਸਾਡੀ ਕਿਸਮਤ ਹੀ ਮਾੜੀ ਹੈ ਜਾਂ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ ਜਾਂ ਪਤਾ ਨਹੀਂ ਪਰਮਾਤਮਾ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਤੇ ਜੇਕਰ ਤੁਸੀਂ ਚਾਲੀ ਦਿਨ ਦਾ ਇਹ ਜਾਪ ਕਰ ਲੈਂਦੇ ਹੋ ਤਾਂ ਫਿਰ ਵੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਕਿਸਮਤ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਲਿਖੀਆਂ ਹਨ ਉਸ ਨੂੰ ਹਮੇਸ਼ਾ ਦੇ ਲਈ ਦੂਰ ਕਰ ਦੇਣ ਤੇ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਮਿਹਰ ਭਰਿਆ ਹੱਥ ਰੱਖ ਦੇਣ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਪੂਰਾ ਹੀ ਧਿਆਨ ਦੇ ਨਾਲ ਸੁਣਨਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਇਸ ਵੀਡੀਓ ਦੇ ਵਿੱਚ ਸਾਨੂੰ ਬਹੁਤ ਵੱਡੀ ਸਿੱਖਿਆ ਮਿਲ ਜਾਵੇਗੀ, ਬਹੁਤ ਵੱਡਾ ਗਿਆਨ ਮਿਲ ਜਾਵੇਗਾ, ਜਾਂ ਇੰਜ ਕਹਿ ਲਈਏ ਕਿ ਸਾਡੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਦਾ ਹੱਲ ਅੱਜ ਸਾਨੂੰ ਇਸ ਵੀਡੀਓ ਦੇ ਵਿੱਚ ਛੁਪਿਆ ਹੋਇਆ ਮਿਲ ਜਾਵੇਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਨਾਮ ਦੀ, ਉਸ ਸ਼ਬਦ ਬਾਰੇ ਗੱਲ ਕਰਨ ਵਾਲੇ ਹਾਂ ਜਿਸ ਨਾਮ ਦੇ ਜਾਪ ਨਾਲ, ਜਿਸ ਸ਼ਬਦ ਦੇ ਜਾਪ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ ਜੀ। ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਾਂਗੇ ਜੀ। ਸੰਤ ਕਬੀਰ ਜੀ ਦੇ ਸਮੇਂ ਦੀ ਇਹ ਸਾਖੀ ਹੈ ਜੀ। ਕਹਿੰਦੇ ਹਨ ਕਿ ਸੰਤ ਕਬੀਰ ਜੀ ਦੇ ਕੋਲ ਜਦ ਵੀ ਸੰਗਤ ਆਉਂਦੀ ਤਾਂ ਸੰਤ ਜੀ ਦੇ ਲਈ ਕੋਈ ਨਾ ਕੋਈ ਮਾਇਆ ਤਾਂ ਜ਼ਰੂਰ ਲੈ ਕੇ ਆਉਂਦੀ, ਕੋਈ ਤੋਹਫਾ ਲੈ ਕੇ ਆਉਂਦਾ। ਸੰਤ ਜੀ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ। ਸੰਗਤ ਮਾਇਆ ਲੈ ਕੇ ਆਵੇ ਜਾਂ ਤੋਹਫੇ ਲੈ ਕੇ ਆਵੇ, ਸੰਤ ਜੀ ਬੜਾ ਹੀ ਮਨਾ ਕਰਦੇ, ਪਰ ਸੰਗਤ ਦਾ ਪਿਆਰ ਜਤਾਉਣ ਦਾ ਇੱਕ ਆਪਣਾ ਹੀ ਤਰੀਕਾ ਸੀ। ਸੰਤ ਜੀ ਦੇ ਅੱਗੇ ਮਾਇਆ ਭੇਟ ਕਰੀ ਜਾਂਦੇ। ਸੰਤ ਜੀ ਉਸ ਮਾਇਆ ਵੱਲ ਦੇਖਦੇ ਤੱਕ ਨਹੀਂ, ਉਸ ਮਾਇਆ ਨੂੰ ਲੋੜਵੰਦਾਂ ਦੇ ਵਿੱਚ ਵੰਡ ਦਿੰਦੇ। ਕਹਿੰਦੇ ਕਿ ਇੱਕ ਦਿਨ ਇਸੇ ਹੀ ਤਰ੍ਹਾਂ ਸੰਤ ਜੀ ਆਪਣੇ ਵਿਚਾਰਾਂ ਦੇ ਨਾਲ ਸੰਗਤ ਨੂੰ ਨਿਹਾਲ ਕਰ ਰਹੇ ਸਨ ਤਾਂ ਉਹਨਾਂ ਦਾ ਧਿਆਨ ਪੱਥਰ ਤੋੜ ਰਹੇ ਮਜ਼ਦੂਰਾਂ ਤੇ ਪੈ ਗਿਆ। ਕਹਿੰਦੇ ਕਿ ਸੰਤ ਕਬੀਰ ਜੀ ਨੇ ਪਹਿਲਾਂ ਮਾਇਆ ਵੱਲ ਵੇਖਿਆ, ਫਿਰ ਮਜ਼ਦੂਰਾਂ ਵੱਲ ਵੇਖਿਆ, ਫਿਰ ਮਨ ਵਿੱਚ ਇਹ ਖਿਆਲ ਆਇਆ ਕਿ ਇਹ ਮਜ਼ਦੂਰ ਪੈਸੇ ਦੀ ਖਾਤਰ ਕਿੰਨੀ ਧੁੱਪ ਦੇ ਵਿੱਚ ਪੱਥਰ ਤੋੜ ਰਹੇ ਹਨ। ਸੰਤ ਜੀ ਦੇ ਮਨ ਵਿੱਚ ਇੱਕ ਹੋਰ ਵਿਉਂਤ ਸੁੱਝੀ, ਕਿਹਾ ਕਿ ਅੱਜ ਇਹਨਾਂ ਦਾ ਕੰਮ ਮੈਂ ਸੌਖਾ ਕਰ ਦਿੰਦਾ ਹਾਂ। ਕਹਿੰਦੇ ਸੰਤ ਜੀ ਨੇ ਸਾਰੇ ਹੀ ਮਜ਼ਦੂਰਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਭਾਈ ਅੱਜ ਤੁਹਾਨੂੰ ਪੱਥਰ ਤੋੜਨ ਦੀ ਕੋਈ ਵੀ ਲੋੜ ਨਹੀਂ ਹੈ, ਅੱਜ ਤੁਸੀਂ ਸ਼ਾਮ ਨੂੰ ਬੈਠ ਕੇ ਸਾਡਾ ਇੱਕ ਕੰਮ ਕਰ ਦਿਓ।
ਅਸੀਂ ਤੁਹਾਨੂੰ ਮਜ਼ਦੂਰੀ ਦੇ ਦੇਵਾਂਗੇ। ਉਹ ਮਜ਼ਦੂਰ ਕਹਿਣ ਲੱਗੇ, ਸੰਤ ਜੀ, ਸਾਨੂੰ ਤਾਂ ਕੰਮ ਦੇ ਨਾਲ ਮਤਲਬ ਹੈ, ਸਾਨੂੰ ਸਾਨੂੰ ਤਾਂ ਸ਼ਾਮ ਨੂੰ ਬਸ ਮਜ਼ਦੂਰੀ ਹੀ ਚਾਹੀਦੀ ਹੁੰਦੀ ਹੈ, ਪੈਸਾ ਚਾਹੀਦਾ ਹੈ, ਜਿਹਦੇ ਨਾਲ ਅਸੀਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੁੰਦਾ ਹੈ। ਕੋਈ ਹੋਰ ਕਰਾਵੇ ਕੋਈ ਫਰਕ ਨਹੀਂ ਪੈਂਦਾ, ਕੰਮ ਸਾਡੇ ਕੋਲੋਂ ਜਿਹੜਾ ਮਰਜ਼ੀ ਕਰਵਾ ਲਓ। ਸੰਤ ਜੀ ਨੇ ਕਿਹਾ, ਭਾਈ ਬਸ ਅੱਜ ਤੁਸੀਂ ਇਹ ਪੱਥਰ ਨਹੀਂ ਤੋੜਨੇ, ਸਾਡਾ ਇੱਕ ਕੰਮ ਕਰਨਾ ਹੈ ਅਤੇ ਕੰਮ ਵੀ ਬੜਾ ਸੌਖਾ ਹੈ, ਤੁਸੀਂ ਉਹ ਛਾਂ ਦੇ ਵਿੱਚ ਬੈਠ ਕੇ ਹੀ ਕੰਮ ਕਰਨਾ ਹੈ। ਕਹਿੰਦੇ ਹਨ ਕਿ ਮਜ਼ਦੂਰ ਕਹਿਣ ਲੱਗੇ, ਸੰਤ ਜੀ ਤੁਸੀਂ ਕੰਮ ਤਾਂ ਦੱਸੋ। ਸੰਤ ਜੀ ਨੇ ਸਭ ਦੇ ਹੱਥ ਦੇ ਵਿੱਚ ਇੱਕ ਇੱਕ ਮਾਲਾ ਫੜਾ ਦਿੱਤੀ, ਕਿਹਾ ਕਿ ਸ਼ਾਮ ਨੂੰ ਬੈਠ ਕੇ ਨਾਮ ਜਪਣਾ ਹੈ। ਕਹਿੰਦੇ ਉਹਨਾਂ ਨੇ ਕਿਹਾ ਕਿ ਠੀਕ ਹੈ ਸੰਤ ਜੀ, ਸਾਨੂੰ ਤੁਸੀਂ ਮਜ਼ਦੂਰੀ ਦੇ ਦਿਓ, ਨਾਮ ਅਸੀਂ ਜਪ ਲੈਂਦੇ ਹਾਂ। ਕਹਿੰਦੇ ਕਿ ਸਭ ਨੂੰ ਬੜੇ ਹੀ ਆਰਾਮਦਾਇਕ ਜਗ੍ਹਾ ਦੇ ਉੱਤੇ ਬਿਠਾ ਦਿੱਤਾ ਗਿਆ। ਸਭ ਨੇ ਮਾਲਾ ਫੜ ਲਈ ਤੇ ਨਾਮ ਜਪਣਾ ਸ਼ੁਰੂ ਕਰ ਦਿੱਤਾ। ਪੰਦਰਾਂ ਵੀਹ ਮਿੰਟ ਤਾਂ ਬੜਾ ਹੀ ਵਧੀਆ ਉਹ ਬੈਠੇ ਰਹੇ, ਪਰ ਪੰਦਰਾਂ ਵੀਹ ਮਿੰਟ ਬਾਅਦ ਸਭ ਦੇ ਵਿੱਚ ਹਿਲਜੁਲ ਹੋਣੀ ਸ਼ੁਰੂ ਹੋ ਗਈ। ਹੁਣ ਉਹਨਾਂ ਨੂੰ ਬੈਠਣਾ ਬਹੁਤ ਹੀ ਔਖਾ ਲੱਗ ਰਿਹਾ ਸੀ। ਕਹਿੰਦੇ ਕਿ ਨਾਮ ਜਪਦਿਆਂ ਜਪਦਿਆਂ ਔਖੇ ਸੌਖੇ ਇੱਕ ਘੰਟਾ ਕੱਢਿਆ। ਫਿਰ ਸਾਰੇ ਹੀ ਉੱਠ ਕੇ ਆ ਗਏ ਤੇ ਆ ਕੇ ਸਾਰਿਆਂ ਨੇ ਸੰਤ ਕਬੀਰ ਜੀ ਨੂੰ ਮੱਥਾ ਟੇਕਿਆ, ਉਹਨਾਂ ਦੀਆਂ ਦਿੱਤੀਆਂ ਮਾਲਾ ਉਹਨਾਂ ਦੇ ਅੱਗੇ ਰੱਖ ਦਿੱਤੀਆਂ ਅਤੇ ਕਿਹਾ, ਸੰਤ ਜੀ ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਇਹ ਕੰਮ ਨਹੀਂ ਹੁੰਦਾ। ਸਾਨੂੰ ਤਾਂ ਧੁੱਪ ਦੇ ਵਿੱਚ ਪੱਥਰ ਤੋੜਨੇ ਸੌਖੇ ਹਨ, ਪਰ ਸਾਡਾ ਇਹ ਕੰਮ ਕਰਨਾ ਬਹੁਤ ਹੀ ਔਖਾ ਹੈ, ਸਾਡੇ ਤੋਂ ਨਾਮ ਨਹੀਂ ਜਪਿਆ ਜਾਂਦਾ। ਕਹਿੰਦੇ ਹਨ ਕਿ ਸੰਤ ਜੀ ਬੜੇ ਹੀ ਹੈਰਾਨ ਹੋਏ ਕਿ ਕਮਾਲ ਦੀ ਗੱਲ ਹੈ, ਧੁੱਪ ਦੇ ਵਿੱਚ ਪੱਥਰ ਤੋੜਨੇ ਸੌਖੇ ਹਨ ਅਤੇ ਨਾਮ ਜਪਣਾ ਔਖਾ ਹੈ। ਅਤੇ ਆਪਾਂ ਆਪ ਜੀ ਦੇ ਨਾਲ ਇਹ ਇੱਕ ਸਾਖੀ ਸਾਂਝੀ ਇਸ ਲਈ ਕੀਤੀ ਹੈ ਕਿਉਂਕਿ ਸਾਡਾ ਵੀ ਇਹੀ ਹਾਲ ਹੈ ਉਹਨਾਂ ਮਜ਼ਦੂਰਾਂ ਵਾਲਾ। ਸਾਨੂੰ ਵੀ ਨਾਮ ਜਪਣਾ ਔਖਾ ਲੱਗਦਾ ਹੈ, ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਸਾਡੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ, ਜ਼ਿੰਦਗੀ ਵਿੱਚ ਜੋ ਵੀ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਗੁਰੂ ਦੇ ਗਿਆਨ ਤੇ ਧਿਆਨ ਦੇ ਵਿੱਚ ਹੀ ਹੈ। ਜਦੋਂ ਅਸੀਂ gurbani ਦਾ ਪਾਠ ਕਰਦੇ ਹਾਂ, ਗੁਰੂ ਦਾ ਗਿਆਨ ਸਾਨੂੰ ਮਿਲਦਾ ਹੈ। ਜਦੋਂ ਅਸੀਂ ਗੁਰੂ ਦਾ ਧਿਆਨ ਧਰ ਕੇ ਬੈਠਦੇ ਹਾਂ, ਸਾਡਾ ਮਨ ਮਜ਼ਬੂਤ ਹੁੰਦਾ ਹੈ। ਪਰ ਅਸੀਂ ਗਿਆਨ ਧਿਆਨ ਦੋਵਾਂ ਤੋਂ ਹੀ ਦੂਰ ਭੱਜਦੇ ਹਾਂ। ਮਹਾਂਪੁਰਖ ਜੀ ਕਹਿੰਦੇ ਹਨ ਕਿ ਰੋਜ਼ ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ ਜਾਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤਾਂ ਜ਼ਿੰਦਗੀ ਵਿੱਚ ਇੰਨੀ ਤੇਜ਼ੀ ਦੇ ਨਾਲ ਬਦਲਾਵ ਹੋਵੇਗਾ ਕਿ ਤੁਸੀਂ ਖੁਦ ਹੈਰਾਨ ਹੋ ਜਾਵੋਗੇ। ਜੇ ਸੁੱਖ ਵੇਲੇ ਨਹੀਂ ਜਪਿਆ ਜਾਂਦਾ, ਜੇ ਦੁੱਖ ਦੀ ਘੜੀ ਆ ਗਈ ਹੈ ਜਾਂ ਕੋਈ ਮੁਸ਼ਕਿਲ ਦੀ ਘੜੀ ਆ ਗਈ ਹੈ, ਹੁਣ ਹੀ ਗੁਰੂ ਵੱਲ ਮੂੰਹ ਕਰ ਲਈਏ। ਜਦੋਂ ਵੀ ਕਿਤੇ ਕੋਈ ਵੀ ਦੁੱਖ ਦੀ ਘੜੀ ਹੋਵੇ ਤਾਂ ਇੱਧਰ ਉੱਧਰ ਭਟਕਣ ਦੇ ਨਾਲੋਂ ਗੁਰੂ ਦੇ ਲੜ ਲੱਗ ਜਾਣਾ ਚਾਹੀਦਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੋ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਝੇਲ ਰਹੇ ਹਾਂ, ਉਹ ਸਾਡੇ ਇਹਨਾਂ ਹੀ ਕੰਮਾਂ ਕਰਕੇ ਹੈ ਕਿ ਸਾਡਾ ਗੁਰੂ ਦੇ ਚਰਨਾਂ ਵਿੱਚ ਧਿਆਨ ਨਹੀਂ ਲੱਗਦਾ। ਅਸੀਂ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਕਰਕੇ ਵੀ ਵੇਖ ਲਿਆ, ਧਾਗੇ ਤਵੀਤ ਟੂਣੇ ਟੋਟਕੇ ਵੀ ਕਰਕੇ ਵੇਖ ਲਏ, ਪਰ ਸਾਨੂੰ ਸਾਡੀ ਜ਼ਿੰਦਗੀ ਦੀਆਂ ਤੇ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦਾ ਹੱਲ ਕਿਤਿਓਂ ਨਹੀਂ ਮਿਲਿਆ। ਸਾਡੀ ਜ਼ਿੰਦਗੀ ਦੇ ਵਿੱਚ ਸੁੱਖ, ਸ਼ਾਂਤੀ, ਸਕੂਨ ਨਹੀਂ ਆਇਆ। ਕਈਆਂ ਦੇ ਕੋਲ ਧਨ ਦੌਲਤ ਬਹੁਤ ਜ਼ਿਆਦਾ ਹੈ, ਪਰ ਮਨ ਦਾ ਸਕੂਨ ਨਹੀਂ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਚਾਲੀ ਦਿਨ ਲਗਾਤਾਰ ਜਪ ਕੇ ਵੇਖ ਲਓ। ਚਾਲੀ ਦਿਨ ਲਗਾਤਾਰ ਅੰਮ੍ਰਿਤ ਵੇਲੇ ਉੱਠ ਕੇ ਇੱਕ ਪਾਠ ਜਪਜੀ ਸਾਹਿਬ ਦਾ ਹੀ ਕਰ ਲਓ। ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ ਤਾਂ ਇੱਕ ਸੌ ਅੱਠ ਮਣਕੇ ਮੂਲ ਮੰਤਰ ਦੇ ਜਾਪ ਦੀ ਹੀ ਤੁਸੀਂ ਜਪ ਲਓ। ਭਾਵ ਕਿ ਪੰਦਰਾਂ ਵੀਹ ਮਿੰਟ ਬੈਠ ਕੇ ਪਿਆਰ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਵੀਹ ਪੱਚੀ ਮਿੰਟ ਜਾਂ ਬੈਠ ਕੇ ਤੁਸੀਂ ਜੇਕਰ ਨਾਮ ਨਹੀਂ ਜਪ ਸਕਦੇ, ਸ਼ੁਰੂਆਤ ਵਿੱਚ ਤੁਸੀਂ ਦਸ ਪੰਦਰਾਂ ਮਿੰਟ ਤੋਂ ਹੀ ਸ਼ੁਰੂ ਕਰ ਲਿਓ। ਜਿਸ ਦਿਨ ਤੋਂ ਨਾਮ ਦੇ ਨਾਲ ਜੁੜ ਗਏ, ਤੁਹਾਡਾ ਆਪਣੇ ਆਪ ਹੀ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਜੋ ਕਹਿੰਦੇ ਹਨ ਕਿ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰੋ। ਧੰਨ ਗੁਰੂ ਰਾਮਦਾਸ ਜੀ ਦੇ ਅੱਗੇ ਬੇਨਤੀ ਕਰੋ ਕਿ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਨਾ ਕਰੀਂ ਕਿਸੇ ਦਾ ਮੁਹਤਾਜ। ਕਿਸੇ ਵੀ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨਾਲ ਜੁੜ ਜਾਓ। ਜੇ ਕਿਸੇ ਨੂੰ gurbani ਦਾ ਪਾਠ ਕਰਨਾ ਨਹੀਂ ਆਉਂਦਾ, ਮੂਲ ਮੰਤਰ ਦਾ ਜਾਪ ਵੀ ਕਰਨਾ ਨਹੀਂ ਆਉਂਦਾ, ਉਹ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਹੀ ਸ਼ੁਰੂ ਕਰ ਦੇਵੇ ਜਾਂ ਗੁਰੂ ਰਾਮਦਾਸ ਜੀ ਦੇ ਨਾਮ ਦਾ ਹੀ ਸਿਮਰਨ ਸ਼ੁਰੂ ਕਰ ਦੇਵੇ। ਅੰਮ੍ਰਿਤ ਵੇਲੇ ਉੱਠ ਕੇ ਚਾਲੀ ਦਿਨ ਬਸ ਦਸ ਪੰਦਰਾਂ ਮਿੰਟ ਕੱਢਣੇ ਸ਼ੁਰੂ ਕਰ ਦਿਓ। ਇਹ ਚਾਲੀ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਜ਼ਿੰਦਗੀ ਭਰ ਦੇ ਲਈ ਤੁਹਾਡੇ ਮਨ ਵਿੱਚ ਪੱਕਾ ਹੋ ਜਾਵੇਗਾ। ਕਿਉਂਕਿ ਜੋ ਮਨੁੱਖ ਲਗਾਤਾਰ ਚਾਲੀ ਦਿਨ ਤੱਕ ਕੋਈ ਵੀ ਕੰਮ ਕਰ ਲੈਂਦਾ ਹੈ, ਉਹ ਕੰਮ ਕਰਨ ਦੀ ਉਸਨੂੰ ਆਦਤ ਪੈ ਜਾਂਦੀ ਹੈ, ਉਸਦਾ ਸੁਭਾਅ ਬਣ ਜਾਂਦਾ ਹੈ। ਉਸ ਕੰਮ ਨੂੰ ਕੀਤੇ ਤੋਂ ਬਿਨਾਂ ਫਿਰ ਉਹ ਰਹਿ ਹੀ ਨਹੀਂ ਸਕਦਾ। ਜੇਕਰ ਆਪਾਂ ਵੀ ਲਗਾਤਾਰ ਚਾਲੀ ਦਿਨ ਅੰਮ੍ਰਿਤ ਵੇਲੇ ਉੱਠ ਜਾਈਏ, ਚਾਲੀ ਦਿਨ ਜਪਜੀ ਸਾਹਿਬ ਦਾ ਪਾਠ ਕਰ ਲਈਏ ਜਾਂ ਮੂਲ ਮੰਤਰ ਦਾ ਜਾਪ ਹੀ ਕਰ ਲਈਏ, ਗੁਰੂ ਉੱਤੇ ਭਰੋਸਾ ਰੱਖ ਲਈਏ, ਤਾਂ ਮੈਂ ਤੁਹਾਨੂੰ ਇਹ ਦਾਅਵਾ ਕਰਕੇ ਕਹਿੰਦੀ ਹਾਂ ਕਿ ਚਾਲੀ ਦਿਨਾਂ ਦੇ ਬਾਅਦ ਤੁਸੀਂ ਇਹ ਨੇਮ ਕਦੇ ਛੱਡ ਹੀ ਨਹੀਂ ਸਕੋਗੇ। ਤੁਸੀਂ gurbani ਦੇ ਪੱਕੇ ਸੇਵਕ ਬਣ ਜਾਓਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੁਹਾਨੂੰ ਫਿਰ ਇਹ ਨੇਮ ਛੱਡਣ ਹੀ ਨਹੀਂ ਦੇਣਾ। ਇੰਨੀ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ। ਮਹਾਂਪੁਰਖ ਜੀ ਜਦੋਂ ਵੀ ਕੋਈ ਪਾਠ ਸ਼ਬਦ ਚਾਲੀ ਦਿਨ ਦੇ ਲਈ ਇਸੇ ਲਈ ਹੀ ਆਖਦੇ ਹਨ ਕਿ ਜੋ ਕੰਮ ਅਸੀਂ ਚਾਲੀ ਦਿਨ ਲਗਾਤਾਰ ਕਰ ਲਿਆ, ਉਹ ਸਾਡੀ ਆਦਤ, ਸਾਡਾ ਸੁਭਾਅ ਬਣ ਜਾਵੇਗਾ ਤੇ ਫਿਰ ਨਾਮ ਤੋਂ ਬਿਨਾਂ ਸਾਡਾ ਛੁਟਕਾਰਾ ਹੀ ਨਹੀਂ ਹੋਵੇਗਾ। ਜਿੱਥੇ ਮਰਜ਼ੀ ਭੱਜ ਲਈਏ, ਆਖਰਕਾਰ ਸਹਾਈ ਤਾਂ ਪਰਮਾਤਮਾ ਜੀ ਨੇ ਹੀ ਹੋਣਾ ਹੈ। ਤਾਂ ਫਿਰ ਹੁਣ ਤੋਂ ਹੀ ਇਹ ਸ਼ੁਰੂਆਤ ਕਰ ਲਈਏ।
ਵੇਖਣਾ ਜ਼ਿੰਦਗੀ ਵਿੱਚ ਸੁੱਖਾਂ ਦੀਆਂ ਘੜੀਆਂ ਆਪ ਤੁਹਾਡੇ ਚੱਲ ਕੇ ਆਉਣਗੀਆਂ। ਨਾਮ ਜਪ ਕੇ ਮਾਲਕ ਦਾ ਸ਼ੁਕਰਾਨਾ ਕਰੀਏ। ਜੇ ਦੁੱਖ ਦੀ ਘੜੀ ਚੱਲ ਰਹੀ ਹੈ ਤਾਂ ਨਾਮ ਜਪ ਕੇ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਪਾਤਸ਼ਾਹ, ਤੁਸੀਂ ਹੀ ਮੈਨੂੰ ਰਸਤਾ ਵਿਖਾਉਣਾ ਹੈ, ਤੁਸੀਂ ਹੀ ਮੈਨੂੰ ਰਾਤ ਤੋਂ ਦਿਨ ਵਿਖਾਉਣਾ ਹੈ। ਵੇਖਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਘਰ ਵਿੱਚ ਸਾਰਾ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਕੁਝ ਲੋਕ ਮਾਇਆ ਧਨ ਦੌਲਤ ਦੇ ਪਿੱਛੇ ਇੱਧਰ ਉੱਧਰ ਭਟਕਦੇ ਫਿਰਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਇਹ ਧਨ ਦੌਲਤ ਮਾਇਆ ਸਭ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਹੀ ਮਿਲ ਜਾਵੇਗੀ। ਤੁਸੀਂ ਪੂਰੇ ਹੀ ਭਰੋਸੇ ਦੇ ਨਾਲ ਨਾਮ ਜਪਣਾ ਸ਼ੁਰੂ ਕਰ ਦਿਓ। ਜਿੰਨੀ ਵੀ ਭਾਵਨਾ ਦੇ ਨਾਲ ਤੁਸੀਂ ਜਪੋਗੇ, ਓਨੀ ਹੀ ਪਰਮਾਤਮਾ ਜੀ ਦੇ ਵੱਲੋਂ ਤੁਹਾਡੇ ਉੱਤੇ ਕਿਰਪਾ ਹੋ ਜਾਵੇਗੀ, ਕਿਉਂਕਿ ਪਰਮਾਤਮਾ ਜੀ ਤਾਂ ਬਿਨਾਂ ਬੋਲਿਆਂ ਸਭ ਕੁਝ ਜਾਣਦੇ ਹਨ, ਸਾਡੇ ਅੰਦਰਾਂ ਦੀਆਂ ਜਾਣਦੇ ਹਨ। ਇਹ ਧਨ ਦੌਲਤ ਘਰ ਦੇ ਵਿੱਚ ਵੇਖਣਾ ਕਿ ਢੇਰ ਲੱਗ ਜਾਣਗੇ। ਜੇ ਕਿਤੇ ਸੱਚੇ ਮਨ ਦੇ ਨਾਲ ਗੁਰੂ ਦੇ ਨਾਲ ਜੁੜ ਜਾਈਏ ਤਾਂ ਸੁੱਖ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਵੀ ਕਰਨਾ ਸ਼ੁਰੂ ਕਰ ਦਈਏ, ਤਾਂ ਵੇਖ ਲੈਣਾ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਘਰ ਤੇ ਤੁਹਾਡੇ ਪਰਿਵਾਰ ਬੱਚਿਆਂ ਤੇ ਹਮੇਸ਼ਾ ਦੇ ਲਈ ਬਣ ਜਾਵੇਗੀ। ਤੁਹਾਨੂੰ ਕਿਸੇ ਵੀ ਚੀਜ਼ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਪਰਮਾਤਮਾ ਜੀ ਨੂੰ ਆਪ ਹੀ ਸਭ ਕੁਝ ਪਤਾ ਹੈ, ਉਹ ਤੁਹਾਡੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਨੂੰ ਦੂਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।